ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਤੇ ਇਸ ਵਕਤ ਅਸੀਂ ਖੜੇ ਹਾਂ ਪਿੰਡ ਜਖੇਪਲ ਦੇ ਹੰਬਲਵਾਸ ਵਿਖੇ। ਤੁਸੀਂ ਦੇਖ ਸਕਦੇ ਹੋ ਇਸ ਨੌਜਵਾਨ ਦੀ ਕੱਲ, ਚਲੋ ਆਪਾਂ ਨੂੰ ਕੰਮ ਕਰੇ ਬਿਨਾਂ ਬਿਲਕੁਲ ਨਹੀਂ ਸਰਦਾ, ਤੇ ਕੱਲ ਇਸ ਨੌਜਵਾਨ ਦੀ ਸੱਪ ਦੇ ਕੱਟਣ ਨਾਲ ਮੌਤ ਹੋ ਗਈ। ਸਾਡੀ ਹੱਥ ਬੰਨ੍ਹ ਕੇ ਹਰ ਇੱਕ ਨੂੰ ਬੇਨਤੀ ਆ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ, ਥੋੜਾ ਖਿਆਲ ਰੱਖਣਾ ਬਣਦਾ ਕਿਉਂਕਿ ਮੌਸਮ ਅੱਜ ਕੱਲ੍ਹ ਖਰਾਬ ਹੁੰਦੇ ਨੇ। ਸੋ ਵੀਰੋ, ਦੂਸਰੀ ਬੇਨਤੀ ਅਸੀਂ ਕਰਦੇ ਹਾਂ ਸਰਦਾਰ harpalsinghcheema ਜੀ, ਖਜ਼ਾਨਾ ਮੰਤਰੀ ਪੰਜਾਬ ਸਰਕਾਰ, ਇਹ ਉਹਨਾਂ ਦੇ ਹਲਕੇ ਦਾ ਪਿੰਡ ਪੈਂਦਾ। ਸਾਡੀ ਹੱਥ ਬੰਨ੍ਹ ਕੇ ਸਰਕਾਰ ਨੂੰ ਇਹ ਬੇਨਤੀ ਹੈ ਵੀ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਇਸੇ ਦੇ ਸਿਰ ਤੇ ਹੀ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਤੇ ਜੇ ਨੌਕਰੀ ਤਾਂ ਚਲੋ ਵੱਖਰੀਆਂ ਗੱਲਾਂ ਨੇ, ਵੀ ਇਸ ਦੀ ਮਾਲੀ ਮਦਦ ਕੀਤੀ ਜਾਵੇ। ਤੇ ਜਿੰਨੇ ਵੀ ਸਾਡੀ ਇਹ ਵੀਡੀਓ ਦੇਖਦੇ ਨੇ ਸਾਡੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅੱਗੇ ਤੋਂ ਕਿਸੇ ਦਾ ਹੋਰ ਨੁਕਸਾਨ ਹੋਣੋਂ ਬਚ ਸਕੇ। ਤੇ ਦੂਸਰਾ ਕੋਈ ਮਦਦ ਇਸ ਪਰਿਵਾਰ ਦੀ ਜ਼ਰੂਰ ਕਰਿਓ।
ਤੁਹਾਡਾ ਭਰਾ ਸੀ ਹੈ? ਕਿਵੇਂ ਹੋਈ ਆ ਗੱਲਬਾਤ ਪੂਰੀ?
ਉੱਥੋਂ ਹੀ ਨਹੀਂ ਪਤਾ ਲੱਗਿਆ ਜੀ।
ਹਾਂ ਬਾਈ ਜੀ, ਕੀ ਗੱਲਬਾਤ ਹੋਈ ਆ ਪੂਰੀ?
ਇਹ ਕੀੜਾ ਲੜ ਗਿਆ ਸੀ ਜੀ ਆਪਣਾ ਪਨੀਰੀ ਪੱਟਦੇ ਪਹੁੰਚ ਜੀ।
ਕੀੜਾ ਕਿਵੇਂ, ਸੱਪ?
ਹਾਂਜੀ, ਸੱਪ।
ਹਾਂ।
ਤੇ ਹੱਥ ਨਾਲ ਆ ਗਏ ਜੀ ਘਰੇ, ਸੋਜਾ ਆ ਗਿਆ ਸੀ ਜੀ ਮੂੰਹ ਨੂੰ।
ਠੀਕ ਹੈ।
ਤੇ ਘਰੇ ਆ ਕੇ ਪੈ ਗਿਆ ਜੀ, ਰਾਤ ਨੂੰ ਪਿਲਕਰੇ ਹੋ ਗਈ ਜੀ, ਬਾਥਰੂਮ ਵਾਲੀ ਜਗ੍ਹਾ ਤੋਂ ਪੈਰ ਤੱਕ ਜੀ।
ਅੱਛਾ, ਲੱਤ ਤੇ ਪਿਲਕਰੇ ਸਾਰੀ ਤੇ ਹੋ ਗਏ?
ਹਾਂ, ਸਾਰੀ ਤੇ ਪਿਲਕਰੇ ਹੋ ਗਈ ਜੀ। ਫਿਰ ਉਦੋਂ ਬਾਅਦ ਤੜਕੇ ਨੂੰ ਅਸੀਂ ਚੱਕ ਲਿਆ ਜੀ।
ਅੱਛਾ।
ਤੜਕੇ ਨੂੰ ਬੜਰੁੱਖਾ ਲੈ ਗਏ ਜੀ, ਬੜਰੁੱਖਾ ਵਾਲੇ ਕਹਿੰਦਾ ਵੀ ਹਸਪਤਾਲ 'ਚ ਦਾਖਲ ਕਰ ਦਿਓ ਜੀ।
ਨਾ, ਬੜਰੁੱਖਾਂ ਵਾਲੇ ਤਾਂ ਸਾਂਭ ਲੈਂਦੇ ਹੁੰਦੇ ਨੇ।
ਉਹ ਕਹਿੰਦੇ ਵੀ ਸਾਡੇ ਕਹਿੰਦੇ ਵੀ ਬੱਸ 'ਚ ਬਾਹਰ ਹੋ ਰਿਹਾ ਜੀ, ਵੀ ਕਹਿੰਦੇ ਨੇ ਹਸਪਤਾਲ 'ਚ ਕਹਿੰਦੇ ਦਾਖਲ ਕਰ ਦਿਓ। ਹਸਪਤਾਲ ਵਾਲਿਆਂ ਨੇ ਕਹਾ ਸਾਨੂੰ ਸੰਗਤਪੁਰੇ ਭੇਜਤਾ ਜੀ।
ਕਿਹੜੇ ਹਸਪਤਾਲ ਵਾਲੇ ਨੇ?
ਆਪਣੇ ਸਿਵਲ ਹਸਪਤਾਲ ਵਾਲੇ ਨੇ ਜੀ।
ਸੁਨਾਮ ਵਾਲੇ ਨੇ?
ਹਾਂਜੀ।
ਕੀ ਕਹਿੰਦੇ?
ਕਹਿੰਦੇ ਵੀ ਸਾਡੇ ਨਹੀਂ ਬੱਸ 'ਚ ਹੈਗੇ ਜੀ।
ਅੱਛਾ, ਹਸਪਤਾਲ ਵਾਲੇ ਵੀ ਜਵਾਬ ਦੇ ਗਏ?
ਹਾਂਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਅਸੀਂ ਸੰਗਤਪੁਰੇ ਲੈ ਗਏ ਜੀ। ਸੰਗਤਪੁਰ ਵਾਲਿਆਂ ਨੇ ਇੱਕ ਗੋਲੀ ਦਿੱਤੀ ਜੀ, ਇੱਕ ਗੋਲੀ ਗਲ 'ਚ ਫਸ ਗਈ ਜੀ।
ਗੋਲੀ ਖਾਣ ਵਾਲੀ?
ਖਾਣ ਵਾਲੀ ਜੀ।
ਅੱਛਾ।
ਆਹ ਫਸ ਗਈ ਗਲ 'ਚ ਜੀ।
ਠੀਕ ਹੈ।
ਤੇ ਦੂਜੀ ਗੋਲੀ ਨੱਕ ਰਾਹੀਂ ਆ ਗਈ, ਉਹਦੀ ਪੂਰਾ ਹੋਇਆ।
ਅੱਛਾ, ਉਦੋਂ ਹੀ ਪੂਰਾ ਹੋ ਗਿਆ।
ਹਾਂਜੀ।
ਤੇ ਇਹ ਪੌਦ ਪੱਟਦਾ ਕਿਵੇਂ ਹੋਈ ਹੈ ਪੂਰੀ ਗੱਲ ਸਿਰੇ ਤੋਂ?
ਪੌਦ ਪੱਟਦਾ ਸੀ ਜੀ, ਉੱਥੇ ਪਤਾ ਹੀ ਨਹੀਂ ਲੱਗਿਆ ਜੀ, ਮੂੰਹ ਲਾ ਕੇ ਡੰਗ ਮਾਰਿਆ ਜੀ, ਉਹਨੂੰ ਪਤਾ ਹੀ ਨਹੀਂ ਲੱਗਿਆ ਜੀ।
ਨਹੀਂ, ਸਰੀਰ ਤੇ ਕੋਈ ਨਿਸ਼ਾਨ ਨਹੀਂ ਸੀਗਾ?
ਨਿਸ਼ਾਨ ਪਿਲਕਰੇ ਹੋ ਗਈ ਸੀ ਜੀ, ਤੜਕੇ ਸਾਨੂੰ ਪਤਾ ਨਹੀਂ ਲੱਗਿਆ।
ਦਿਖਿਆ ਨਹੀਂਗਾ ਪਿਲਕਰੇ, ਜ਼ਿਆਦਾ ਪਿਲਕਰੇ ਹੋ ਗਏ ਸੀ?
ਪਿਲਕਰੇ ਰੇੜੇ ਹੋ ਗਏ ਸੀ ਜੀ, ਵੱਡੇ ਸੀ ਥੋੜੇ ਜਿਹੇ।
ਅੱਛਾ, ਵੱਡੇ।
ਹਾਂ ਜੀ।
ਫਿਰ ਦਰਦ ਬਹੁਤ ਹੋਇਆ ਉਹ?
ਦਰਦ ਬਿਲਕਦਾ ਸੀ ਹੈ, ਬਚਾ ਲਓ, ਇਹ ਤੱਤਾ ਪਾਣੀ ਵੀ ਲੱਗਦਾ ਮੇਰੇ ਐਂ ਲੱਗਦਾ ਜੀ।
ਅੱਛਾ।
ਹਾਂ।
ਕਿੰਨੀ ਉਮਰ ਸੀ ਮੁੰਡੇ ਦੀ?
ਮੁੰਡੇ ਦੀ 37 ਸਾਲ ਦੀ ਜੀ।
37 ਸਾਲ ਉਮਰ ਸੀ।
ਹਾਂਜੀ।
ਦੇਖ ਸਕਦੇ ਹੋ ਦੋਸਤੋ, ਕਾਲਾ ਸਿੰਘ ਬਾਈ ਕਹਿੰਦੇ ਵੀ ਅਸੀਂ ਬਡਰੁੱਖਾਂ ਵੀ ਲੈ ਗਏ, ਬਡਰੁੱਖਾਂ ਤਾਂ ਨਹੀਂ ਜੇ ਕਹਿ ਦਈਏ ਪੱਕਾ ਇਲਾਜ ਆ, ਪਰ ਉੱਥੇ ਵੀ ਜਵਾਬ ਦਿੱਤਾ। ਸਿਵਲ ਹਸਪਤਾਲ ਸੁਨਾਮ ਕਹਿੰਦਾ ਬਾਈ, ਉੱਥੋਂ ਵੀ ਜਵਾਬ ਮਿਲ ਗਿਆ ਵੀ ਸੰਗਤਪੁਰੇ, ਸੌਰੀ, ਸੰਗਤਪੁਰੇ ਕੋਈ ਇਲਾਜ ਹੈ ਇਹਨਾਂ ਦਾ?
ਸੰਗਤਪੁਰੇ।
ਸੰਗਤ ਵੀਰੇ ਦੇਸੀ ਇਲਾਜ ਹੈਗਾ ਜੀ।
ਅੱਛਾ।
ਹਾਂ ਜੀ।
ਫਿਰ ਉੱਥੇ ਵੀ ਨਹੀਂ ਹੋਇਆ?
ਉੱਥੇ ਵੀ ਨਾ, ਇੱਕ ਗੋਲੀ ਤਾਂ ਟੱਪ ਗਈ ਜੀ, ਇੱਕ ਗੋਲੀ ਗਲ 'ਚ ਹੀ ਫਸ ਗਈ ਜੀ। ਉਹ ਕਹਿੰਦੇ ਦੂਜੀ ਗੋਲੀ ਦੇ ਕੇ ਦੇਖ ਲੈਣੇ ਆਪਾਂ, ਦੂਜੀ ਗੋਲੀ ਨੱਕ ਰਾਹੀਂ ਆ ਗਈ ਜੀ, ਉਹਦੀ ਪੂਰਾ ਹੋ ਗਿਆ।
ਨਹੀਂ, ਜਿਹਦੇ ਕੋਲੇ ਤੁਸੀਂ ਲੈ ਕੇ ਗਏ ਉਹਨਾਂ ਨੇ ਇਹ ਦੱਸਿਆ ਸੀ ਵੀ ਇਹ ਸੱਪ ਦੇ ਕਾਰਨ ਹੈਗਾ?
ਹਾਂ ਜੀ, ਹਾਂ, ਦੱਸਿਆ ਜੀ।
ਅੱਛਾ।
ਵੀ ਸੱਪ ਲੜਿਆ ਹੋਇਆ?
ਹਾਂ ਜੀ, ਸੱਪ ਲੜਿਆ ਹੋਇਆ।
ਉਹ ਰੋਜ਼ ਦਾ ਕੰਮ ਹੈ ਕਹਿੰਦਾ ਉਹਨਾਂ ਦਾ ਤਾਂ?
ਹਾਂ ਜੀ, ਰੋਜ਼ ਦਾ ਕੰਮ ਆ ਜੀ।
ਠੀਕ ਹੈ, ਜੇਕਰ ਗੋਲੀ ਲੰਘ ਜਾਂਦੀ ਸ਼ਾਇਦ ਬਚ ਜਾਂਦਾ।
ਹਾਂ ਜੀ, ਫਿਰ ਬਚ ਹਾਂ ਜੀ, ਲੇਟ ਹੋ ਗਏ।
ਅਸਲ 'ਚ ਲੇਟ ਹੋ ਗਏ ਕਿ ਨਾ? ਠੀਕ ਹੈ ਜੀ, ਦੇਖ ਸਕਦੇ ਹੋ ਇਸ ਤਰ੍ਹਾਂ ਦੀ ਹੈ ਜਿਹੜੀ ਗੱਲਬਾਤ।
ਹੁਣ ਝੋਨੇ ਦਾ ਸੀਜ਼ਨ ਸੀਗਾ, ਪੌਦ ਪੱਟਦੇ ਦੀ ਪਰਿਵਾਰ ਦੇ ਵਿੱਚ, ਜਦੋਂ ਪੌਦ ਪੱਟਦੇ ਪੱਟਦੇ ਇਹ ਕੀੜਾ ਦੀ ਜਿਹੜਾ ਇਹਦੇ ਪੱਟ ਤੇ ਲੜ ਗਿਆ ਜੀ। ਇਹਨੂੰ ਪਤਾ ਤਾਂ ਲੱਗ ਗਿਆ ਸੀਗਾ, ਜਦੋਂ ਇਹ ਆ ਕੇ ਪੈ ਗਿਆ ਜੀ ਘਰ, ਪਰਿਵਾਰ ਆ ਬਹੁਤ ਗਰੀਬ ਜ਼ਿਆਦੇ। ਅਸੀਂ ਸਰਕਾਰ ਤੋਂ ਪਹਿਲਾਂ ਤਾਂ ਇੱਕ ਮੰਗ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜਦੋਂ ਜੀ ਪਤਾ ਲੱਗ ਗਿਆ, ਇਹਨੇ ਦੱਸਿਆ ਵੀ ਦਰਦ ਹੋਣ ਲੱਗਾ ਜੀ, ਬਿਲਕ ਰਿਹਾ ਦੀ ਵੀ ਮੈਨੂੰ ਬਚਾ ਲਓ। ਅਸੀਂ ਬੜੁੱਖੀ ਇਹਨਾਂ ਨੇ ਲੈ ਗਏ, ਛੋਟਾ ਭਾਈ ਉਹਦਾ ਜੀ।
ਠੀਕ ਹੈ।
ਬੜੁੱਖਾਂ ਤੋਂ ਜੋ ਕਹਿੰਦੇ ਵੀ ਤੁਸੀਂ ਸਰਕਾਰੀ ਹਸਪਤਾਲ ਚ ਲੈ ਜਾਓ। ਸਰਕਾਰੀ ਵਾਲੇ ਹੁਣ ਇੰਨਾ ਸਾਨੂੰ ਕਿੱਥੇ ਹੈ ਜੀ, ਗਰੀਬਾਂ ਨੂੰ ਕਿੱਥੇ ਉੱਠਦੇ ਨੇ ਜੀ ਉਹ।
ਠੀਕ ਹੈ।
ਸਮਝਦਾਰ ਹੋ ਜੀ, ਗਰੀਬਾਂ ਨੂੰ ਕੋਈ ਗਰੀਬ ਦੀ ਕਿਤੇ ਵੀ ਨਹੀਂ ਸੁਣਵਾਈ ਹੈਗੀ। ਇਹ ਜੇ ਆਪਾਂ ਸਰਕਾਰ ਕੀ, ਸਰਕਾਰ ਵੀ ਨਹੀਂ ਗਰੀਬ ਦੀ ਸੁਣਦੀ ਹੈਗੀ। ਇਸ ਕਰਕੇ ਜੋ ਉਹਨਾਂ ਨੇ ਕਹਿੰਦੇ ਵੀ ਤੁਸੀਂ ਸੰਗਤਪੁਰੇ ਲੈ ਜਾਓ। ਜਦੋਂ ਸੰਗਤਪੁਰੇ ਤੇ ਉਹਨਾਂ ਨੇ ਇੱਕ ਗੋਲੀ ਦਿੱਤੀ, ਉਹ ਗਲ 'ਚ ਪਾ ਦਿੱਤੀ। ਜਦੋਂ ਦੂਜੀ ਗੋਲੀ ਦਿੱਤੀ ਤਾਂ ਉਹ ਨੱਕ ਤਾਂ ਹੀ ਆ ਗਈ ਜੀ।
ਠੀਕ ਹੈ।
ਉੱਥੋਂ ਫਿਰ ਇਹ ਭਾਈ ਸਾਹਿਬ ਜੀ ਫਿਰ ਉੱਥੋਂ ਵੀ ਪੂਰੇ ਹੋ ਕੇ ਘਰ ਲੈ ਆਏ ਜੀ। ਹੁਣ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਵੀ
ਜੇ ਕਹੀਏ ਕਮਾਉਣ ਵਾਲਾ, ਜੇ ਕਹੀਏ ਨੌਜਵਾਨ ਚਲਿਆ ਗਿਆ।
ਇੱਕੋ ਹੀ ਇਹੀ ਸੀਗਾ ਜੀ, ਇਹੀ ਨੌਜਵਾਨ ਸੀਗਾ ਜੀ।
ਕਮਾਉਣ ਵਾਲਾ।
ਹਾਂ ਜੀ, ਮਾਂ ਬਾਪ ਨੇ ਬਹੁਤ ਗਰੀਬ ਨੇ ਜੀ। ਹਾਂ, ਮਾਤਾ ਖੜੀ ਹੈ ਜੀ, ਤਾਂ ਦਿਖਾਇਆ ਦਿੱਤਾ ਜਾ ਵੀ ਇਹ ਪਿਤਾ ਜੀ ਆ ਨਾ ਪਿਤਾ ਜੀ ਨੇ ਜੀ।
ਗਰੀਬ ਪਰਿਵਾਰ ਹੈ।
ਪੂਰਾ ਗਰੀਬ ਹੈ ਜੀ ਪਰਿਵਾਰ।
ਮਦਦ ਕਰਨੀ, ਇੱਕੋ ਹੀ ਬੰਦਾ ਕਮਾਉਣ ਵਾਲਾ ਸੀ ਜਿਹੜਾ ਜੀ ਚਲਿਆ ਗਿਆ।
ਇਹੀ ਚਲਿਆ ਗਿਆ ਜੀ, ਇਸ ਦੇ ਸਿਰ ਤੇ ਘਰ ਚੱਲਦਾ ਸੀਗਾ ਜੀ।
ਦੋਸਤੋ, ਇਹਨਾਂ ਦੀ ਜਿਹੜੀ ਹੈਗੀ ਆ ਮਦਦ, ਮਾਲੀ ਸਹਾਇਤਾ ਜਿਹੜੀ ਕਰੀ ਜਾਵੇ ਪਰਿਵਾਰ ਦੀ, ਕਿਉਂਕਿ ਕੁਦਰਤੀ ਹੈ ਜਿਹੜੀ, ਜਿਵੇਂ ਕਹਦੀਏ ਸੱਪ ਪੌਦ ਪੱਟਦੇ ਪਨੀਰੀ।